ਅੱਜ ਦੀ ਇਸ ਭੱਜ-ਦੌੜ ਵਾਲੀ ਜ਼ਿੰਦਗੀ ਵਿੱਚ ਕਦੇ ਰੁਕ ਕੇ ਸੋਚਿਆ ਹੈ ਕਿ ਸਾਡੇ ਇਸ ਯੁੱਗ ਦਾ, ਸਾਡੇ ਇਸ ਸਮੇਂ ਦਾ ਅਸਲ ਫਲਸਫਾ ਕੀ ਹੋਣਾ ਚਾਹੀਦਾ ਹੈ? ਖੈਰ, ਅੱਜ ਅਸੀਂ ਇੱਕ ਅਜਿਹੀ ਹੀ ਸੋਚ ਦੀ ਖੋਜ ਕਰਨ ਜਾ ਰਹੇ ਹਾਂ ਜੋ ਇਸ ਗੁੰਝਲਦਾਰ ਸਮੇਂ ਵਿੱਚ ਸਾਨੂੰ ਸਹੀ ਰਾਹ ਦਿਖਾ ਸਕਦੀ ਹੈ। ਆਓ ਇਸ ਸਵਾਲ ਦੀ ਗਹਿਰਾਈ ਵਿੱਚ ਚੱਲੀਏ। ਜਦੋਂ ਹਰ ਪਾਸੇ ਬਦਲਾਅ ਹੀ ਬਦਲਾਅ ਹੈ, ਧਿਆਨ ਭਟਕਾਉਣ ਵਾਲੀਆਂ ਹਜ਼ਾਰਾਂ ਚੀਜ਼ਾਂ ਨੇ, ਤਾਂ ਉਹ ਕਿਹੜੀ ਚੀਜ਼ ਹੈ ਜੋ ਇੱਕ ਜ਼ਿੰਦਗੀ ਨੂੰ ਅਸਲ ਵਿੱਚ ਮਾਇਨੇ ਦਿੰਦੀ ਹੈ? ਉਹ ਕਿਹੜਾ ਤੱਤ ਹੈ ਜੋ ਇਸ ਨੂੰ ਸੱਚਮੁੱਚ ਸੁੰਦਰ ਅਤੇ ਸੰਪੂਰਨ ਬਣਾਉਂਦਾ ਹੈ? ਸ਼ਾਇਦ ਇਹ ਉਹ ਸਵਾਲ ਹੈ ਜੋ ਸਾਡੇ ਸਾਰਿਆਂ ਦੇ ਮਨ ਵਿੱਚ ਕਿਤੇ ਨਾ ਕਿਤੇ ਜ਼ਰੂਰ ਹੈ। ਤਾਂ ਫਿਰ ਸਾਡੇ ਯੁੱਗ ਦਾ ਫਲਸਫਾ ਕੀ ਹੈ? ਚਲੋ, ਇਸ ਭਾਗ ਵਿੱਚ ਅਸੀਂ ਇੱਕ ਅਜਿਹੇ ਜਵਾਬ ਦੀ ਤਲਾਸ਼ ਕਰਦੇ ਹਾਂ ਜੋ ਸਦੀਆਂ ਤੋਂ ਸੱਚਾ ਰਿਹਾ ਹੈ ਔਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਅੱਜ ਵੀ ਓਨਾ ਹੀ ਢੁਕਵਾਂ ਹੈ। ਤਾਂ ਆਓ ਇਸ ਸਫ਼ਰ ਨੂੰ ਸ਼ੁਰੂ ਕਰੀਏ। ਇਸ ਸਵਾਲ ਦਾ ਜਵਾਬ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਆਗਮਨ ਵਿੱਚ ਮਿਲਦਾ ਹੈ। ਦੇਖੋ, ਇਹ ਸਿਰਫ ਕੋਈ ਇਤਿਹਾਸਿਕ ਘਟਨਾ ਨਹੀਂ ਸੀ, ਇਹ ਤਾਂ ਇੱਕ ਕ੍ਰਾਂਤੀ ਸੀ। ਜਦੋਂ ਪੂਰਾ ਸਮਾਜ ਵਹਿਮਾਂ ਭਰਮਾਂ ਤੇ ਉਲਝਣਾਂ ਦੀ ਧੁੰਦ ਵਿੱਚ ਗੁਆਚਿਆ ਹੋਇਆ ਸੀ, ਉਦੋਂ ਗੁਰੂ ਨਾਨਕ ਦੇਵ ਜੀ ਗਿਆਨ ਦਾ ਉਹ ਚਾਨਣ ਲੈ ਕੇ ਆਏ ਜਿਸ ਨੇ ਸਭ ਕੁਝ ਰੌਸ਼ਨ ਕਰ ਦਿੱਤਾ। ਅਤੇ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਇਹ ਸਿਰਫ ਕੋਈ ਕਿਤਾਬੀ ਗਿਆਨ ਨਹੀਂ ਹੈ, ਇਹ ਤਾਂ ਇੱਕ ਮੁਕੰਮਲ ਅਤੇ ਵਿਹਾਰਿਕ ਜੀਵਨ ਜਾਂਚ ਹੈ। ਗੁਰੂ ਸਾਹਿਬ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਚੰਗਾ ਇਨਸਾਨ ਕਿਵੇਂ ਬਣਨਾ ਹੈ, ਇੱਕ ਚੰਗਾ ਸਮਾਜਿਕ ਪ੍ਰਾਣੀ ਕਿਵੇਂ ਬਣਨਾ ਹੈ ਅਤੇ ਇੱਕ ਅਧਿਆਤਮਿਕ ਤੌਰ ਤੇ ਜਾਗਰੂਕ ਵਿਅਕਤੀ ਕਿਵੇਂ ਬਣਨਾ ਹੈ।
ਤਾਂ ਇਸ ਮਹਾਨ ਫਲਸਫੇ ਦੀ ਨੀਂਹ ਕੀ ਹੈ? ਇਸ ਦੀ ਬੁਨਿਆਦ ਇੱਕ ਬਹੁਤ ਹੀ ਸਰਲ ਪਰ ਓਨੇ ਹੀ ਡੂੰਘੇ ਸਿਧਾਂਤ ਤੇ ਟਿਕੀ ਹੋਈ ਹੈ ਅਤੇ ਉਹ ਹੈ ਇੱਕ ਦਾ ਸਿਧਾਂਤ। ਆਓ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਇੱਕ ਆਖਿਰ ਹੈ ਕੀ।
ਇਸ ਫਲਸਫੇ ਦਾ ਕੇਂਦਰ ਹੈ ਇੱਕ ਓੰਕਾਰ, ਯਾਨੀ ਕਿ ਇੱਕ ਓੰਕਾਰ। ਇਸ ਦਾ ਮਤਲਬ ਹੈ ਕਿ ਇੱਥੇ ਸਿਰਫ ਇੱਕ ਅਤੇ ਸਿਰਫ ਇੱਕ ਹੀ ਪਰਮ ਸ਼ਕਤੀ ਹੈ। ਉਹੀ ਸਭ ਕੁਝ ਬਣਾਉਂਦੀ ਹੈ, ਉਹੀ ਸਭ ਕੁਝ ਚਲਾਉਂਦੀ ਹੈ ਅਤੇ ਉਹੀ ਸਭ ਕੁਝ ਬਦਲਦੀ ਹੈ। ਇਹ ਉਸ ਤ੍ਰਿਮੂਰਤੀ ਦੇ ਵਿਚਾਰ ਤੋਂ ਵੱਖਰਾ ਹੈ ਜਿੱਥੇ ਇਹ ਤਿੰਨ ਕੰਮ ਵੱਖ-ਵੱਖ ਦੇਵਤੇ ਕਰਦੇ ਹਨ। ਇੱਥੇ ਸਭ ਕੁਝ ਉਸ ਇੱਕ ਵਿੱਚ ਹੀ ਸਮਾਇਆ ਹੋਇਆ ਹੈ। ਹੁਣ ਦੇਖੋ, ਮੂਲ ਮੰਤਰ ਵਿੱਚ ਇਸ ਇੱਕ ਦੇ ਕੁਝ ਖਾਸ ਗੁਣ ਦੱਸੇ ਗਏ ਨੇ। ਸਤਨਾਮ ਮਤਲਬ ਉਸ ਦੀ ਹੋਂਦ ਹੀ ਸੱਚ ਹੈ। ਕਰਤਾ ਪੁਰਖ, ਉਹ ਸਭ ਦਾ ਸਿਰਜਣਹਾਰ ਹੈ ਅਤੇ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਉਹ ਨਿਰਭਉ ਅਤੇ ਨਿਰਵੈਰੂ ਹੈ, ਯਾਨੀ ਨਾ ਉਸ ਨੂੰ ਕਿਸੇ ਦਾ ਡਰ ਹੈ ਅਤੇ ਨਾ ਹੀ ਕਿਸੇ ਨਾਲ ਕੋਈ ਦੁਸ਼ਮਣੀ। ਇਹ ਗੁਣ ਸਾਨੂੰ ਨਿਡਰ ਅਤੇ ਪਿਆਰ ਕਰਨ ਵਾਲੇ ਬਣਨ ਲਈ ਪ੍ਰੇਰਿਤ ਕਰਦੇ ਨੇ।
ਅਤੇ ਹੁਣ ਦੇਖੋ ਇਸ ਫਲਸਫੇ ਦੀ ਦੂਰਅੰਦੇਸ਼ੀ। ਪੰਦਰਵੀਂ ਸਦੀ ਵਿੱਚ ਗੁਰੂ ਸਾਹਿਬ ਨੇ ਲਿਖਿਆ, "ਕੀਤਾ ਪਸਾਉ ਇੱਕੋ ਕਵਾਓ", ਯਾਨੀ ਸਿਰਜਣਹਾਰ ਨੇ ਸਿਰਫ ਇੱਕ ਸ਼ਬਦ ਨਾਲ, ਇੱਕ ਹੁਕਮ ਨਾਲ ਇਸ ਪੂਰੇ ਬ੍ਰਹਮੰਡ ਨੂੰ ਬਣਾ ਦਿੱਤਾ। ਕਮਾਲ ਦੀ ਗੱਲ ਨਹੀਂ ਹੈ ਕਿ ਇਹ ਵਿਚਾਰ ਵੀਹਵੀਂ ਸਦੀ ਦੀ ਬਿਗ ਬੈਂਗ ਥਿਊਰੀ ਨਾਲ ਕਿੰਨਾ ਮਿਲਦਾ ਜੁਲਦਾ ਹੈ, ਜੋ ਕਹਿੰਦੀ ਹੈ ਕਿ ਬ੍ਰਹਮੰਡ ਇੱਕ ਧਮਾਕੇ ਨਾਲ ਇੱਕ ਬਿੰਦੂ ਤੋਂ ਫੈਲਿਆ ਹੈ? ਇਹ ਦਰਸਾਉਂਦਾ ਹੈ ਕਿ ਇਹ ਸੱਚਾਈ ਸਮੇਂ ਦੀਆਂ ਹੱਦਾਂ ਤੋਂ ਕਿਤੇ ਪਰੇ ਹੈ।
ਤਾਂ ਚਲੋ, ਅਸੀਂ ਇਸ ਫਲਸਫੇ ਨੂੰ ਸਮਝ ਤਾਂ ਲਿਆ, ਪਰ ਇਸ ਤੇ ਚੱਲਣ ਲਈ ਸਾਨੂੰ ਇੱਕ ਰਹਿਬਰ, ਇੱਕ ਗਾਈਡ ਦੀ ਲੋੜ ਪਵੇਗੀ। ਉਹ ਗਾਈਡ ਕੌਣ ਹੈ? ਉਹ ਹੈ ਗੁਰੂ ਦਾ ਸ਼ਬਦ, ਯਾਨੀ ਕਿ ਪਵਿੱਤਰ ਗੁਰਬਾਣੀ।
ਇਹ ਪਵਿੱਤਰ ਗ੍ਰੰਥ ਗੁਰਬਾਣੀ ਗਿਆਨ ਦਾ ਉਹ ਸਰੋਤ ਹੈ ਜੋ ਸਾਨੂੰ ਰਸਤਾ ਦਿਖਾਉਂਦਾ ਹੈ। ਇਹ ਸਿਰਫ ਸ਼ਬਦ ਨਹੀਂ, ਬਲਕਿ ਗਿਆਨ ਦਾ ਉਹ ਖਜ਼ਾਨਾ ਹੈ ਜਿਸ ਦੀ ਸਾਨੂੰ ਲੋੜ ਹੈ।
ਪਰ ਇਸ ਅਧਿਆਤਮਿਕ ਸਫ਼ਰ ਤੇ ਇੱਕ ਵੱਡੀ ਰੁਕਾਵਟ ਵੀ ਹੈ, ਜਿਸ ਨੂੰ ਗੁਰਬਾਣੀ ਵਿੱਚ ਕੂੜੇ ਪਾਲ ਯਾਨੀ ਝੂਠ ਦੀ ਕੰਧ ਕਿਹਾ ਗਿਆ ਹੈ। ਹੁਣ ਇਹ ਕੋਈ ਬਾਹਰਲੀ ਦੀਵਾਰ ਨਹੀਂ, ਬਲਕਿ ਸਾਡੇ ਅੰਦਰ ਸਾਡੇ ਹੰਕਾਰ ਦੀ, ਸਾਡੀ ਮੈਂ-ਮੈਂ ਦੀ ਦੀਵਾਰ ਹੈ, ਜੋ ਸਾਨੂੰ ਉਸ ਪਰਮਾਤਮਾ ਨਾਲ ਇੱਕ ਹੋਣ ਤੋਂ ਰੋਕਦੀ ਹੈ।
ਤਾਂ ਸਵਾਲ ਇਹ ਹੈ ਕਿ ਹੰਕਾਰ ਦੀ ਇਹ ਦੀਵਾਰ ਟੁੱਟੇਗੀ ਕਿਵੇਂ? ਇਸ ਦਾ ਜਵਾਬ ਹੈ ਗੁਰੂ ਦੇ ਸ਼ਬਦ ਨੂੰ ਮੰਨ ਕੇ। ਜਦੋਂ ਅਸੀਂ ਆਪਣੀ ਮਰਜ਼ੀ ਛੱਡ ਕੇ ਗੁਰੂ ਦੇ ਦੱਸੇ ਰਾਹ ਤੇ ਚੱਲਦੇ ਹਾਂ, ਤਾਂ ਹੌਲੀ-ਹੌਲੀ ਅਸੀਂ ਆਪਣੀ ਅੰਦਰੂਨੀ ਆਵਾਜ਼, ਆਪਣੀ ਜ਼ਮੀਰ ਨੂੰ ਸੁਣਨ ਲੱਗਦੇ ਹਾਂ, ਜੋ ਅਸਲ ਵਿੱਚ ਉਸ ਇੱਕ ਦਾ ਹੀ ਹੁਕਮ ਹੈ।
ਹੁਣ ਤੱਕ ਅਸੀਂ ਇਸ ਫਲਸਫੇ ਦੇ ਸਿਧਾਂਤਿਕ ਪੱਖ ਨੂੰ ਸਮਝਿਆ ਹੈ, ਪਰ ਅਸਲ ਗੱਲ ਤਾਂ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦੀ ਹੈ, ਹੈ ਨਾ? ਤਾਂ ਆਓ ਹੁਣ ਦੇਖੀਏ ਕਿ ਗੁਣਾਂ ਦੇ ਇਸ ਮਾਰਗ ਤੇ ਚੱਲਿਆ ਕਿਵੇਂ ਜਾਂਦਾ ਹੈ।
ਸਿੱਖੀ ਦੀ ਇਹ ਯਾਤਰਾ ਮੁੱਖ ਤੌਰ ਤੇ ਤਿੰਨ ਪੜਾਵਾਂ ਵਿੱਚ ਹੈ। ਪਹਿਲਾ, ਸੁਣੈ, ਯਾਨੀ ਗੁਰੂ ਦੇ ਸੰਦੇਸ਼ ਨੂੰ ਪੂਰੇ ਧਿਆਨ ਨਾਲ ਸੁਣਨਾ ਅਤੇ ਸਮਝਣਾ। ਦੂਜਾ, ਮੰਨਿਆ, ਉਸ ਸੰਦੇਸ਼ ਨੂੰ ਦਿਲੋਂ ਮੰਨਣਾ, ਉਸ ਤੇ ਪੂਰਾ ਵਿਸ਼ਵਾਸ ਕਰਨਾ। ਅਤੇ ਤੀਜਾ ਤੇ ਸਭ ਤੋਂ ਮਹੱਤਵਪੂਰਨ, ਉਹਨਾਂ ਗੁਣਾਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲੈਣਾ, ਯਾਨੀ ਉਹ ਗੁਣ ਬਣ ਜਾਣਾ।
ਤੇ ਇਹਨਾਂ ਸਾਰੇ ਗੁਣਾਂ ਦਾ ਸਾਰ ਕੀ ਹੈ? ਗੁਰੂ ਸਾਹਿਬ ਕਹਿੰਦੇ ਹਨ ਕਿ ਮਿਠਾਸ ਅਤੇ ਨਿਮਰਤਾ, ਇਹੀ ਸਾਰੇ ਚੰਗੇ ਗੁਣਾਂ ਦਾ ਅਸਲ ਨਿਚੋੜ ਹਨ। ਨਿਮਰਤਾ ਇਸ ਮਾਰਗ ਦੀ ਨੀਂਹ ਹੈ, ਇਸ ਦੀ ਪਹਿਲੀ ਪੌੜੀ ਹੈ।
ਦੇਖੋ, ਇਹ ਫਲਸਫਾ ਸਾਨੂੰ ਰੋਜ਼ਾਨਾ ਜ਼ਿੰਦਗੀ ਵਿੱਚ ਬਿਲਕੁਲ ਸਿੱਧਾ ਮਾਰਗਦਰਸ਼ਨ ਦਿੰਦਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਹਮੇਸ਼ਾ ਮਿੱਠਾ ਬੋਲੋ, ਨਮਰਤਾ ਨਾਲ ਬੋਲੋ ਅਤੇ ਉਹ ਸ਼ਬਦ ਬੋਲੋ ਜੋ ਪਰਮਾਤਮਾ ਦੀ ਉਸਤਤ ਨਾਲ ਭਰੇ ਹੋਣ, ਕਿਉਂਕਿ ਸਾਡੇ ਸ਼ਬਦ ਹੀ ਸਾਡੇ ਚਰਿੱਤਰ ਦਾ ਸ਼ੀਸ਼ਾ ਹੁੰਦੇ ਹਨ।
ਜਦੋਂ ਕੋਈ ਇਸ ਮਾਰਗ ਤੇ ਪੂਰੀ ਸ਼ਰਧਾ ਨਾਲ ਚੱਲਦਾ ਹੈ, ਤਾਂ ਉਸ ਦਾ ਨਤੀਜਾ ਕੀ ਹੁੰਦਾ ਹੈ? ਹੁਣ ਅਸੀਂ ਇਸ ਅਧਿਆਤਮਿਕ ਯਾਤਰਾ ਦੇ ਸਿਖਰ ਤੇ ਪਹੁੰਚ ਰਹੇ ਹਾਂ, ਅਨੁਭਵ ਦੇ ਖੇਤਰ ਵਿੱਚ, ਜਿੱਥੇ ਸਭ ਕੁਝ ਮਹਿਸੂਸ ਹੁੰਦਾ ਹੈ।
ਜਦੋਂ ਇਨਸਾਨ ਸੁਣਨ ਅਤੇ ਮੰਨਣ ਤੋਂ ਬਾਅਦ ਸੱਚਮੁੱਚ ਗੁਣਾਂ ਦਾ ਰੂਪ ਬਣ ਜਾਂਦਾ ਹੈ, ਤਾਂ ਉਹ ਇੱਕ ਅਜਿਹੀ ਅਵਸਥਾ ਵਿੱਚ ਪਹੁੰਚ ਜਾਂਦਾ ਹੈ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਅਸੰਭਵ ਹੈ। ਜਿਵੇਂ ਗੁਰਬਾਣੀ ਫਰਮਾਉਂਦੀ ਹੈ, "ਮੰਨੇ ਕੀ ਗਤ ਕਹੀ ਨ ਜਾਏ"। ਇਹ ਇੱਕ ਅਜਿਹਾ ਅਨੁਭਵ ਹੈ ਜਿਸ ਨੂੰ ਸਿਰਫ ਜੀਵਿਆ ਜਾ ਸਕਦਾ ਹੈ, ਦੱਸਿਆ ਨਹੀਂ ਜਾ ਸਕਦਾ।
ਇਸ ਪ੍ਰਕਿਰਿਆ ਰਾਹੀਂ ਮਨ ਅਤੇ ਜ਼ਮੀਰ ਇੱਕ ਅਸਾਧਾਰਨ ਚਮਤਕਾਰ ਵਿੱਚ ਢਲ ਜਾਂਦੇ ਹਨ। ਇਹ ਇੱਕ ਬਹੁਤ ਹੀ ਖੂਬਸੂਰਤ ਅੰਦਰੂਨੀ ਤਬਦੀਲੀ ਹੈ, ਜਿੱਥੇ ਤੁਹਾਡੇ ਅੰਦਰੋਂ ਗੁਣਾਂ ਦੀਆਂ ਨਦੀਆਂ ਆਪਣੇ ਆਪ ਵਗਣ ਲੱਗਦੀਆਂ ਹਨ। ਤੁਹਾਡਾ ਪੂਰਾ ਵਜੂਦ ਹੀ ਗੁਣਾਂ ਦਾ ਪ੍ਰਗਟਾਵਾ ਬਣ ਜਾਂਦਾ ਹੈ।
ਅਤੇ ਅੰਤ ਵਿੱਚ ਇਸ ਸਾਰੇ ਸਫ਼ਰ ਦੀ ਮੰਜ਼ਿਲ ਕੀ ਹੈ? ਗੁਰੂ ਸਾਹਿਬ ਇਸ ਨੂੰ ਬੜੀ ਖੂਬਸੂਰਤੀ ਨਾਲ ਬਿਆਨ ਕਰਦੇ ਹਨ। ਅਸਲ ਬਖਸ਼ਿਸ਼, ਅਸਲ ਪ੍ਰਾਪਤੀ ਆਪਣੇ ਅੰਦਰ ਹੀ ਉਸ ਸਿਰਜਣਹਾਰ ਨੂੰ ਮਹਿਸੂਸ ਕਰ ਲੈਣਾ ਹੈ। ਉਹ ਕਿਤੇ ਬਾਹਰ ਨਹੀਂ, ਉਹ ਸਾਡੇ ਅੰਦਰ ਹੀ ਵਸਦਾ ਹੈ ਅਤੇ ਉਸ ਨਾਲ ਇੱਕ ਹੋ ਜਾਣਾ ਹੀ ਮਨੁੱਖੀ ਜੀਵਨ ਦਾ ਅੰਤਿਮ ਟੀਚਾ ਹੈ।
ਤਾਂ ਇਹ ਸਾਰਾ ਵਿਸ਼ਲੇਸ਼ਣ ਸਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਸਵਾਲ ਤੇ ਲਿਆ ਕੇ ਛੱਡਦਾ ਹੈ। ਜੇ ਫਲਸਫਾ ਸੱਚਮੁੱਚ ਸਦੀਵੀ ਹੈ, ਹਰ ਯੁੱਗ ਲਈ ਹੈ, ਤਾਂ ਅੱਜ ਦੇ ਇਸ ਯੁੱਗ ਵਿੱਚ ਇਹ ਸਾਡੇ ਤੋਂ ਕੀ ਚਾਹੁੰਦਾ ਹੈ? ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਇਸ ਅਨਮੋਲ ਗਿਆਨ ਨੂੰ ਸਿਰਫ ਸੁਣ ਕੇ ਹੀ ਨਾ ਰੱਖ ਦਈਏ, ਬਲਕਿ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇਸ ਨੂੰ ਕਿਵੇਂ ਅਪਣਾ ਸਕਦੇ ਹਾਂ।